ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਰਾਜਸਥਾਨੀ ਗੱਡੀ, ਗੱਡੀ ਕਹਿ ਲਓ, ਗੱਡਾ ਕਹਿ ਲਓ, ਰਾਜਸਥਾਨੀ ਗੱਡਾ ਪ੍ਰੋਪਰ ਪੂਰਾ ਤਿਆਰ ਕੀਤਾ ਹੋਇਆ ਜੀ। ਸਾਰੇ ਪਾਸੇ ਦੇ ਪਿੱਤਲ ਲੱਗਿਆ ਹੋਇਆ ਤੇ ਪਿੱਤਲ ਪੂਰਾ ਚਮਕਾ ਕੇ, ਪਾਲਿਸ਼ ਕਰਕੇ ਪੂਰਾ ਗੱਡਾ ਰੈਡੀ ਤਿਆਰ ਆ ਜੀ। ਗੱਡੇ ਨੂੰ ਰੋੜ੍ਹ ਕੇ ਜਿੱਥੇ ਮਰਜ਼ੀ ਲਿਜਾ ਸਕਦੇ ਹੋ। ਤੇ ਮੂਹਰੇ ਲਾਈ ਹੋਈ ਆ ਜੀ ਆਪਾਂ ਹੁੱਕ। ਤੁਸੀਂ ਮੋਟਰਸਾਈਕਲ, ਸਕੂਟਰ ਮਗਰ ਪਾ ਕੇ ਜਿੱਥੇ ਮਰਜ਼ੀ ਇਹਨੂੰ ਲਿਜਾ ਸਕਦੇ ਹੋ। ਚੱਲਦਾ ਕੀਤਾ ਹੋਇਆ ਜੀ ਗੱਡਾ। ਤੇ ਗੱਡਾ ਹੈਗਾ ਜੀ ਪੂਰਾ ਪ੍ਰੋਪਰ ਤਿਆਰ। ਗੱਡਾ ਲੈਣ ਵਾਲੇ ਵੀਰ ਸੰਪਰਕ ਕਰੋ ਜੀ ਸਾਡੇ ਨਾਲ। ਸਾਡਾ ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ। ਸੁਖਜਿੰਦਰ ਸਿੰਘ ਉੱਬੀ, ਪੰਜਾਬੀ ਸੱਭਿਆਚਾਰ, ਪੰਜਾਬੀ ਵਿਰਸੇ ਵਾਲੇ ਜੀ। ਇਹ ਰਾਜਸਥਾਨੀ ਗੱਡੀ ਆ ਜੀ। ਰਾਜਸਥਾਨੀ ਗੱਡੀ, ਗੱਡਾ ਲੈਣ ਵਾਲੇ ਸਾਡੇ ਨਾਲ ਸੰਪਰਕ ਕਰ ਸਕਦੇ ਆ। ਨੰਬਰ ਨੋਟ ਕਰ ਲਓ ਇੱਕ ਵਾਰੀ ਫੇਰ, 8264144620, ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ, ਸੁਖਜਿੰਦਰ ਸਿੰਘ ਉੱਬੀ, ਪੰਜਾਬੀ ਸੱਭਿਆਚਾਰ, ਪੰਜਾਬੀ ਵਿਰਸੇ ਵਾਲੇ ਜੀ। ਤੇ ਇਹ ਗੱਡੀ ਸੇਲ ਆ ਜੀ। ਅਗਰ ਕਿਸੇ ਨੇ ਲੈਣੀ ਆ, ਗੱਡਾ ਕਹਿ ਲਓ ਤੁਸੀਂ ਇਹਨੂੰ, ਗੱਡੀ ਕਹਿ ਲਓ, ਜੋ ਮਰਜ਼ੀ ਕਹਿ ਲਓ, ਰਾਜਸਥਾਨੀ ਗੱਡੀ ਆ ਇਹ। ਤੇ ਪੂਰਾ ਜਾਣੀ ਕਿ ਰੈਡੀ ਆ ਜੀ, ਤਿਆਰ ਆ। ਤੇ ਇਹ ਗੱਡਾ ਲੈਣ ਵਾਲੇ ਸੰਪਰਕ ਕਰ ਸਕਦੇ ਆ ਸਾਡੇ ਨਾਲ। ਸਾਡਾ ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ। ਤੇ ਘੱਟੋ ਘੱਟ ਇਹ 100 ਸਾਲ, 125 ਸਾਲ ਪੁਰਾਣਾ ਆ ਗੱਡਾ ਜੀ ਇਹ, ਰਾਜਸਥਾਨੀ ਗੱਡਾ ਇਹ। ਤੇ ਤੁਸੀਂ ਗੱਡਾ ਲੈਣ ਵਾਲੇ, ਆਪਣੇ ਹਵੇਲੀਆਂ ਵਾਲੇ, ਰੈਸਟੋਰੈਂਟ ਵਾਲੇ, ਜਿਨ੍ਹਾਂ ਨੇ ਆਪਣੇ ਫਾਰਮ 'ਚ ਇਹ ਗੱਡਾ ਲੈ ਕੇ ਜਾਣਾ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ। ਸਾਡਾ ਨੰਬਰ ਫੇਰ ਨੋਟ ਕਰ ਲਓ, 8264144620। ਗੱਡਾ ਪੂਰਾ ਪ੍ਰੋਪਰ ਤਿਆਰ ਆ ਜੀ, ਚੱਲਦਾ ਕੀਤਾ ਹੋਇਆ ਬਿਲਕੁਲ। ਜਿੱਥੇ ਮਰਜ਼ੀ ਲੈ ਜਾਓ ਇਹਨੂੰ, ਮੋਟਰਸਾਈਕਲ ਦੇ ਮਗਰ ਪਾ ਕੇ, ਸਕੂਟਰ ਦੇ ਮਗਰ ਪਾ ਕੇ, ਗੱਡੀ ਦੇ ਮਗਰ ਪਾ ਕੇ। ਹੁੱਕ ਲਾਈ ਹੋਈ ਆ ਜੀ ਮੂਹਰੇ। ਸੁਖਜਿੰਦਰ ਸਿੰਘ ਉੱਬੀ, ਪੰਜਾਬੀ ਸੱਭਿਆਚਾਰ, ਪੰਜਾਬੀ ਵਿਰਸੇ ਵਾਲੇ ਜੀ।